ਹਾਂਜੀ ਵੀਰੇ, ਇੱਕ ਨਾ ਆਹ ਨਵਾਂ ਕੰਮ ਹੀ ਸ਼ੁਰੂ ਹੋਇਆ ਅੱਜ ਕੱਲ੍ਹ ਚਿੱਟੇ ਪੱਥਰ ਵਾਲਾ। ਪਹਿਲਾਂ ਕੀ ਕਰਦੇ ਸੀ, ਬੈਟ ਦੇ ਉੱਤੇ ਚਲੋ ਪੱਥਰ ਲਾ ਦਿੰਦੇ ਸੀ, ਬੈਟ ਦੇ ਉੱਪਰ ਪੇਂਟ ਮਾਰ ਦਿੰਦੇ ਸੀ, ਪੇਂਟ ਮਾਰਨ ਤੋਂ ਬਾਅਦ ਉੱਪਰ ਟੇਪ ਲਾ ਦਿੰਦੇ ਸੀ ਤੇ ਕਿਸੇ ਨੂੰ ਜੱਜਮੈਂਟ ਨਹੀਂ ਹੁੰਦੀ ਸੀ ਵੀ ਕੀ ਕੀ ਹੋਈ ਜਾਂਦਾ, ਕੀ ਨਹੀਂ, ਚੱਲ ਅੰਦਰ ਕੀ ਲੱਗਿਆ। ਚਲੋ ਹੌਲੀ ਹੌਲੀ ਕਮੇਟੀ ਨੂੰ ਪਤਾ ਲੱਗਣ ਲੱਗ ਗਿਆ, ਉਹ ਚੀਜ਼ਾਂ ਬੈਨ ਕਰਨ ਲੱਗ ਗਏ ਟੂਰਨਾਮੈਂਟ ਵਾਲੇ। ਤੇ ਆਹ ਇੱਕ ਨਵੀਂ ਚੀਜ਼ ਹੀ ਚੱਲ ਪਈ ਹੁਣ ਬੈਟ ਦੇ ਉੱਪਰ, ਮਤਲਬ ਕੋਈ ਪੇਂਟ ਨਾ ਮਾਰੋ, ਕੁਛ ਹੋਰ ਨਹੀਂ ਕਰਨ ਦੀ ਲੋੜ, ਤੇ ਸਿੱਧਾ ਮਤਲਬ ਬੈਟ ਦੇ ਉੱਪਰ ਚਿੱਟਾ ਪੱਥਰ ਲਾਓ ਤੇ ਬੈਟ ਦੇ ਉੱਪਰ ਲਾਓ ਤੁਸੀਂ ਟੇਪ। ਟੇਪ ਇੱਕ ਨਹੀਂ ਲਾਉਣੀ ਤਾਂ ਦੋ ਲਾ ਦਿਓ, ਦੋ ਨਹੀਂ ਲਾਉਣੀ ਤਾਂ ਦੋ ਦੀ ਥਾਂ ਤਿੰਨ ਲਾ ਦਿਓ, ਵੀ ਜਿਹੜਾ ਕੋਈ ਮਾੜਾ ਮੋਟਾ ਚਿੱਟਾ ਬਣ ਦਿੰਦਾ ਉਹ ਟੇਪ ਕਵਰ ਕਰ ਲੈਂਦੀ ਹੈ। ਕੋਈ ਨਹੀਂ ਦੇਖਣ ਵਾਲੇ ਨੂੰ, ਹਰੇਕ ਬੰਦੇ ਨੂੰ, ਹਰੇਕ ਪਲੇਅਰ ਕਹਿ ਦਿੰਦਾ ਜੀ ਇਹ ਤਾਂ ਨਹੀਂ ਅਰਲ ਰੈੱਡ ਲਵਾ ਕੇ ਉੱਪਰ ਟੇਪ ਲਾਈ ਹੋਈ ਹੈ, ਪਰ ਨਹੀਂ ਵੀਰੇ, ਇਹ ਪੱਥਰ ਲੱਗਿਆ ਹੋਇਆ ਚਿੱਟਾ। ਸ਼ਰੇਆਮ ਪਲੇਅਰ ਇਹਨਾਂ ਨੂੰ ਲਾ ਲਾ ਕੇ ਜਵਾਕਾਂ ਨੂੰ ਕੁੱਟੀ ਜਾਂਦੇ ਨੇ, ਕੋਈ ਨਹੀਂ ਰੋਕਦਾ ਇਹਨਾਂ ਨੂੰ। ਇਹ ਬੈਟ ਤਾਂ ਕਿਸੇ ਪਾਸੋਂ ਰਿਹਾ ਹੀ ਨਹੀਂ ਵੀਰੇ, ਇੱਕ ਤਾਂ ਇਹ ਦਸਤਾ ਹੈਂਡਲ ਹੋ ਗਿਆ ਤੇ ਉੱਤੋਂ ਮਿਡਲ ਵਾਲਾ ਪੱਥਰ ਹੋ ਗਿਆ। ਇਹ ਮਤਲਬ ਕੰਧ ਬਣ ਗਈ ਇੱਕ ਤਰ੍ਹਾਂ ਦੀ, ਜਿਹੇ ਜਿਹੀ ਕੰਧ 'ਚ ਬਾਲ ਮਾਰੀ ਤੇ ਜਿਹੇ ਜਿਹੀ ਆ ਬੈਟ ਦੇ ਉੱਤੇ ਲੱਗ ਗਈ, ਇੱਕ ਬਰਾਬਰ ਹੈ। ਕੋਈ ਵੀਰੇ ਕਮੇਟੀਆਂ ਵਾਲੇ ਕੋਈ ਕਿਸੇ ਨੂੰ ਰੋਕਦੇ ਨਹੀਂ, ਚੰਗੇ ਚੰਗੇ ਨਾਮੀ ਪਲੇਅਰ ਲਾ ਲਾ ਕੇ ਇਹਨਾਂ ਨੂੰ ਸ਼ਰੇਆਮ ਖੇਡੀ ਜਾਂਦੇ, ਜਵਾਕਾਂ ਨੂੰ ਕੁੱਟੀ ਜਾਂਦੇ ਨੇ। ਆਹ ਤਾਂ ਤੁਹਾਡੇ ਸਾਹਮਣੇ ਬੈਟ ਤਿਆਰ ਕੀਤਾ ਇੱਕ, ਇਹ ਬੈਟ ਤੁਹਾਨੂੰ ਤਿਆਰ ਕਰਕੇ ਦਿਖਾਇਆ ਵੀ ਇਹਦੀ ਜੱਜਮੈਂਟ ਦੱਸੋ ਵੀ ਕਿਸੇ ਪਾਸੋਂ ਵੀ ਕਿਸੇ ਨੂੰ ਜੱਜਮੈਂਟ ਹੁੰਦੀ ਹੈ ਵੀ ਇਹਦੇ ਉੱਤੇ ਪੱਥਰ ਲੱਗਿਆ ਜਾਂ ਕੀ ਲੱਗਾ ਹੋਇਆ। ਕੋਈ ਨਹੀਂ ਰੋਕਦਾ ਵੀਰੇ, ਇਸ ਪਾਸੇ ਵੀ ਗੌਰ ਕਰੋ ਥੋੜ੍ਹਾ ਜਿਹਾ।